ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਇੱਥੇ ਗੁਰੂ ਨਾਨਕ ਦੇਵ ਜੀ ਕਰਕੇ ਭੰਡਾਰਾ ਲਗਾ ਲਗਾ ਤੇ ਇੱਧਰ ਆਪਣੇ ਸਾਰੇ ਵੀਰ ਭਰਾ ਖਲੋਤੇ ਨੇ, ਆ ਖੋਂਚਾ ਵਜਾਉਂਦੇ ਨੇ ਸੇਠੀ ਸਾਹਿਬ, ਇੱਧਰ ਹਲਵਾਈ ਸਾਹਿਬ ਹੈਗੇ ਆਪਣੇ ਮਸ਼ਹੂਰ amritsar ਦੇ ਹਲਵਾਈ ਭਾਜੀ, ਉਹ ਪਹੇ ਪਾਉਂਦੇ ਨੇ ਨਾਲ ਤੇ ਮਸਾਲਾ ਪਾ ਰਹੇ ਨੇ, ਬਿਜੀ ਹੈਗੇ ਨੇ ਤੇ ਕਹਿਣ ਦਾ ਵਾ ਬਹੁਤ ਘੈਂਟ ਚੀਜ਼ਾਂ ਬਣਨੀਆਂ ਜੋ ਮਸਾਲਾ ਪੈ ਚੁੱਕਿਆ ਹੈ।
ਬਾਬਾ ਦੀਪ ਸਿੰਘ ਕਹਿੰਦੇ ਛੋਲਿਆਂ ਵਾਲੇ।
ਇੱਧਰ ਸਰ ਆਪਣੇ ਹਲਵਾਈ ਹੈਗੇ ਨੇ ਟੌਪ ਦੇ ਹਲਵਾਈ। ਆਪਣੇ ਬਣਨ ਦੀ ਨਿਊਟਰੀ ਨਿਊਟਰੀ ਕੁਲਚਾ, ਨਿਊਟਰੀ ਕੁਲਚਾ ਭਾਈ
ਰੋਟੀ ਬ੍ਰੈਡ
ਨੂ ਅੱਛਾ ਨਿਊਟਰੀ ਬ੍ਰੈਡ ਭਾਜੀ, ਨਿਊਟਰੀ ਬ੍ਰੈਡ ਬਣਦੀ ਜੋ ਆ ਮਸਾਲਾ ਤਿਆਰ ਰੈਡੀ ਹੋ ਗਿਆ। ਹੋਰ ਅੱਧੇ ਘੰਟੇ ਵਿੱਚ ਆਪਾਂ ਨਿਊਟਰੀ ਕੁਲਚਾ ਤਿਆਰ ਕਰਕੇ ਸੰਗਤ ਵਿੱਚ ਵਰਤਾਇਆ ਜਾਏਗਾ। ਤੇ ਜੋ ਵੀ ਸੰਗਤ ਨੂੰ ਸਵਾਦ ਲੱਗੇ ਆਪਾਂ ਨੰਬਰ ਦੇ ਦਾਂਗੇ ਹਲਵਾਈ ਸਾਹਿਬ ਦਾ, ਇੱਥੇ ਨੰਬਰ ਤੇ ਕਨੈਕਟ ਕਰਕੇ ਤੁਸੀਂ ਆਰਡਰ ਦੇ ਸਕਦੇ ਜੋ।
ਬਾ ਠੀਕ ਹੈ। ਇਹ ਤਾਂ ਹੋਟਲ ਤੇ ਟਾਈਮ ਲੈਂਦਾ।
ਹੋਮ ਡਿਲੀਵਰੀ ਵੀ ਕਰ ਦਿੰਦੇ ਭਾਈ ਹੁਣੇ। ਬਹੁਤ ਸ਼ਾਨਦਾਰ ਖੋਂਚੇ ਤੇ ਖੋਂਚਾ ਚੱਲ ਰਿਹਾ,
ਹਾਂ ਹਾਂ ਹਾਂ, ਕਿਆ ਸਮੈਲ ਆ ਰਹੀ ਹੈ।
ਬਹੁਤ ਫਰੈਗਨੈਂਸ, ਬਹੁਤ ਅੱਛੀ ਫਰੈਗਨੈਂਸ ਆ ਰਹੀ ਹੈ। ਆ ਭਾਈ ਹੁਣੇ ਵੇਖੋ, ਭਾਈ ਨੂੰ ਦੱਸੋ ਭਾਈ
ਮੈਨੂੰ ਆਨੰਦ ਆ ਰਿਹਾ ਭਾਜੀ, ਬਹੁਤ ਆਨੰਦ ਆ, ਬਹੁਤ ਆਨੰਦ ਆ।
ਆਨੰਦ ਭਾਈ ਤੇ। ਹਾਂਜੀ ਚਾਚਾ ਜੀ, ਕਿਆ ਕਹਿਣਾ ਹੈ? ਕਹ ਲਾਜਵਾਬ, ਲਾਜਵਾਬ ਕਹਿ ਦੋ।
ਹਾਂ, ਲਾਜਵਾਬ ਜੀ, ਬਹੁਤ ਵਧੀਆ। ਅਸੀਂ ਤੇ ਸ਼ੁਰੂ ਇਹਨਾਂ ਤੋਂ ਹੀ ਲੈਂਦੇ
ਇਹ ਸਵੇਰ ਦੇ ਸਾਢੇ ਨੌ ਵਜੇ ਲੱਗੇ ਜੋ ਤੇ ਵੱਜ ਗਏ ਤਿੰਨ, ਤੇ ਤੁਸੀਂ ਹਿਸਾਬ ਲਾ ਲਓ ਹਜੇ ਤੱਕ ਨਿਊਟਰੀ ਕੁਲਚਾ ਨਹੀਂ ਬਣਿਆ, ਕਿੰਨਾ ਸਵਾਦ ਬਣਨਾ ਇਹ ਨਿਊਟਰੀ ਕੁਲਚਾ।
ਹਾਂ।
ਆ ਭਾਈ ਨੇ ਬੋਤਲ ਫੜ ਲਈ ਸਿਰਕੇ ਦੀ, ਕਾਹਨੂੰ ਗੱਲਾਂ ਹੋਣਗੀਆਂ ਹੁਣ। ਇਹ ਆਪਣਾ ਇੱਕ ਦੋ ਮਿੰਟ ਦਾ ਵਲੋਗ ਬਣੇਗਾ ਤੇ ਇਹਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜਿਹਨੂੰ ਚੰਗਾ ਲੱਗੇ, ਠੀਕ ਹੈ ਜੀ। ਇਹ ਨਿਊਟਰੀ ਕੁਲਚਾ ਤੁਹਾਨੂੰ ਬਾਕੀ ਵਿਖਾਵਾਂਗੇ ਬਾਅਦ। ਵੇਖੋ ਖੂਫੀਆ ਮਸਾਲੇ ਪੈ ਰਹੇ ਨੇ, ਖੂਫੀਆ ਮਸਾਲੇ ਪੈ ਰਹੇ ਨੇ ਵਿੱਚ ਨਿਊਟਰੀ ਦੇ। ਸੇਠੀ ਸਾਹਿਬ ਪਾ ਰਹੇ ਨੇ ਖੂਫੀਆ ਮਸਾਲੇ, ਕਹਿੰਦੇ ਦੱਸਣਾ ਨਹੀਂ ਕਿਸੇ ਨੂੰ, ਖੂਫੀਆ ਮਸਾਲੇ ਹੈਗੇ ਆ। ਮਨੀਸ਼ ਹਲਵਾਈ ਵੀ ਆਇਆ ਨਾਲ, ਇਹ ਇਹਨਾਂ ਦਾ ਬੇਟਾ ਹੈਗਾ ਜੋ ਆ ਪੂਰਾ ਖੋਂਚਾ ਪੂਰਾ ਚਲਾਉਂਦਾ ਮੁੰਡਾ, ਪਰ ਇਹ ਚਲਾਉਣਾ ਹੈਗਾ ਜਾਂ ਕਿਸ਼ਤੀ ਚਲਾਉਂਦਾ। ਲੋ ਜੀ ਮਿੱਤਰੋ, ਨਿਊਟਰੀ ਪੈ ਚੁੱਕੀ ਆ, ਹੋਰ ਪੰਦਰਾਂ ਮਿੰਟਾਂ ਵਿੱਚ ਤੁਹਾਨੂੰ
ਮਸਾਲਾ ਬਹੁਤ ਜ਼ਿਆਦਾ ਹੀ
ਇਹ ਵਲੋਗ ਪੁੱਠਾ ਪੈਣਾ ਸੀ। ਬਹੁਤ ਫੋਨ ਆ ਗਿਆ ਹਲਵਾਈ ਸਾਹਿਬ ਨੂੰ। ਲੋ ਜੀ ਆਪਾਂ ਵੀਡੀਓ ਇਹ ਪਾਈ ਆ, ਆਰਡਰ ਆਉਣ ਪੈ ਗਏ ਨੇ, ਫੇਰ ਆਰਡਰ ਆਉਣ ਪੈ ਗਏ ਮਿੰਟੋ ਮਿੰਟ,
ਆਰਡਰ ਆਉਣ ਲੱਗੇ।
ਘੰਟੇ ਕੁ ਤੱਕ।
ਘੰਟੇ ਤੱਕ ਕਹਿੰਦੇ ਤੁਹਾਡੇ ਕੋਲ ਪਹੁੰਚਾਂਗੇ। ਬਸ ਘੰਟੇ ਦਾ ਸਮਾਨ ਰਹਿ ਗਿਆ ਆਪਣਾ, ਘੰਟੇ ਤੱਕ ਇਹ ਵੀ ਕੰਮ ਮੁੱਕ ਜਾਣਾ ਜੋ।
ਆਹ ਕੋਈ ਨੀ, ਕੋਈ ਨੀ, ਆ ਜਾਣਾ ਆ ਜਾਣਾ।
ਸੇਠੀ ਭਾਜੀ।
ਇਹਦੇ ਸੇਠੀ ਭਾਈ ਲੱਗੇ ਨੇ ਦੋ ਦੋ ਸੇਵਾ ਕਰਨ ਤੇ, ਜਿਨ੍ਹਾਂ ਨੇ ਪੂਰਾ ਖਿੱਚ ਕੇ ਰੱਖਿਆ ਖੋਂਚਾ। ਇੱਧਰ ਆਪਣੇ ਮੈਨੇਜਰ ਸਾਹਿਬ ਆਏ ਹੋਏ ਨੇ, ਕੇਜਰੀਵਾਲ ਸਾਹਿਬ। ਕੇਜਰੀਵਾਲ ਸਾਹਿਬ ਹੱਥ ਲਾ ਦੋ।
ਉੱਚੀ ਵੱਡੀ ਸਰਕਾਰ ਆਵੇ।
ਹਾਂਜੀ, ਇਹਨਾਂ ਦੀ ਹਲਵਾਈ ਸਾਹਿਬ ਨਾਲ ਬੜੀ ਲੱਗਦੀ ਆ, ਕਹਿਣ ਦਾ ਭਾਵ ਖਾਰ ਬੜੀ ਖਾਂਦੇ ਇੱਕ ਦੂਜੇ ਨਾਲ। ਜੇ ਇਹਨਾਂ ਦੋਵਾਂ ਨੂੰ ਬਹਾ ਦਈਏ ਇੱਥੇ ਤੇ ਕੰਮ ਨਹੀਂ ਮੁੱਕਣੇ।
ਕਹਿ ਕਹਿਣ ਨੂੰ ਭਰਾ ਭਰਾ ਹੈਗੇ ਆ।
ਕਹਿਣ ਨੂੰ ਉਹਦਾ ਭਰਾ ਭਰਾ ਨੇ, ਸ਼ਕਲਾਂ ਹੀ ਮਿਲਦੀਆਂ ਪਈਆਂ ਨੇ।
ਬੰਬ ਦੇ ਮੇਲੇ ਦਾ ਛੱਡ
ਲੈ ਜੀ, ਸ਼ੁਗਲ ਮੇਲੇ ਚੱਲਣ ਦੇ ਨੇ, ਸਾਰੇ ਮੁੰਡੇ ਬਜ਼ੁਰਗ ਲੋਕ ਬੈਠੇ ਖਲੋਤੇ ਨੇ ਆਪਣੇ, ਕਾਹਨੂੰ ਗੱਲਾਂ ਹੁੰਦੀਆਂ। ਨਹੀਂ ਸਾਜੀ, ਲਾਈਵ ਇੱਧਰ ਨੂੰ ਨਾ ਜੇ, ਮੈਂ ਤੇ ਡਰਦਾ ਪਿਆ ਵਾਂ।
ਮੈਂ ਤੇਰਾ ਕਰ ਲਿਆ ਲਾ ਕੇ ਖਲੋਤਾ।
ਓਕੇ ਰਿਪੋਰਟ, ਬਾਕੀ ਅਪਡੇਟ ਤੁਹਾਨੂੰ ਟਾਈਮ ਟੂ ਟਾਈਮ ਦਿੰਦੇ ਰਵਾਂਗੇ।
ਤੇਰੇ ਹੱਥਾਂ ਨੂੰ ਮਿੱਟੀ ਲੱਗੀ ਹੈ।
ਓਨਰ ਸਾਹਿਬ ਆਏ ਨੇ, ਵਿੱਕੀ ਸਰੀਨ ਜੀ ਆਏ ਨੇ, ਇਹ ਹੁਣ ਦੱਸਣਗੇ ਇਹਨਾਂ ਨੂੰ ਕੀ ਕੁਝ ਕਰਨਾ ਹੈ।
ਲੋਕੀ ਹੱਥ ਫੜ ਕੇ ਬੈਠੇ ਖੋਂਚਾ। ਐਤਕੀ ਨਹੀਂ ਆ ਗਿਆ, ਐਤਕੀ ਖੋਂਚਾ ਨਹੀਂ ਫੜਿਆ ਐਤਕੀ।
ਇਹ ਹਲਵਾਈ ਸਾਹਿਬ ਨੇ ਕਹਿੰਦੇ ਖੋਂਚਾ ਫੜੋ, ਗੱਲ ਫੇਰ ਬੰਨੀ ਹੈ।
ਅੱਗੇ ਹਰ ਵਾਰੀ, ਅੱਗੇ ਕਹਿੰਦਾ ਹਰ ਵਾਰੀ ਸੇਵਾ ਕਰਦੇ ਆ।
ਕਹੋ ਭਾਈ, ਖੋਂਚਾ ਫੜ ਲਿਆ ਸਰੀਨ ਸਾਹਿਬ ਨੇ, ਖੋਂਚੇ ਨਾਲ ਖੋਂਚਾ ਆਏਗਾ ਕੰਮ ਹੁਣ।
ਤਰੀ ਨਾ ਪਾਓ ਭਾਈ।
ਤੜੀ ਨਾ ਬਹੁਤ ਸਾਜੀ,
ਤਰੀ ਤੇ ਪੈਣੀ ਪੈਣੀ ਆ।
ਤੜੀਏ ਤੜੀਏ ਹੋਏ ਨਾ ਕੰਮ।
ਸੁੱਕਦਿਆਂ ਟਾਈਮ ਲੱਗ ਜਾਣਾ।
ਹਾਂ
ਹੋ ਗਈ ਆ ਢਿੱਲੀ।
ਆਪਾਂ ਕਿਹੜਾ ਇੱਕ ਚੁੱਲ੍ਹਾ ਲਾਇਆ ਇਸੇ ਕਰਕੇ।
ਨਹੀਂ, ਬਹੁਤ ਵਧੀਆ, ਬਹੁਤ ਸ਼ਾਨਦਾਰ ਹੋ ਗਿਆ ਜੀ। ਨਿਊਟਰੀ ਕੁਲਚਾ ਚੱਲੇਗਾ ਅੱਜ। ਇਹ ਗੱਲ ਹੋ ਗਈ। ਇਹ ਸਾਹਿਬ ਆਏ ਨੇ, ਸਭ ਤੋਂ ਮਹਾਨ ਹਸਤੀ ਹੈਗੀ ਜਿਹੜੇ ਜਲਿਆਂਵਾਲੇ ਬਾਗ ਦੇ। ਬੋਲੋ, ਕੋਈ ਕੁਝ ਕਹਿਣਾ ਚਾਹੁੰਦੇ ਤੁਸੀਂ?
ਦਰਬਾਰ ਸਾਹਿਬ ਅੰਬ ਪੜਨਾ ਤੇ ਵਿਕਦਾ।
ਨਹੀਂ, ਮੈਂ ਕਹਿਣਾ ਹੀ ਚਾਹੁੰਦਾ, ਗੁਰੂ ਦਾ ਲੰਗਰ ਲੱਗਾ।
ਨਹੀਂ, ਪਵਿੱਤਰ ਕੋਈ ਪਵਿੱਤਰ ਬੋਲ ਬੋਲਨੇ ਹੋਣ ਆਪਣੇ ਕੋਈ
ਨਾ ਨਾ ਨਾ, ਗੁਰੂ ਦਾ ਲੰਗਰ। ਨਾ ਨਾ, ਕਾਹਦੇ ਬੋਲ ਗਾਲਾਂ ਖਾਣੀਆਂ ਹੀ।
ਬਾਬੇ ਨਾਨਕ, ਬਾਬੇ ਨਾਨਕ ਦੀ ਫੁੱਲ ਕਿਰਪਾ।
ਪਵਿੱਤਰ ਬੋਲ।
ਹਾਂ, ਗੁਰੂ ਦੀ ਬੜੀ ਕਿਰਪਾ ਇੱਥੇ ਮਹਾਰਾਜ ਦੀ।
ਜੈ ਗਾ
ਹਾਂ, ਉਹ ਯਾਰ ਤੂੰ ਮੂੰਹ ਜੀ ਪਾਇਆ ਈ।
ਅੰਬ ਕਿਹੜਾ ਦੀ
ਕੁਛ ਨਹੀਂ ਪਾਇਆ।
ਸਾਰੀ ਵੀਡੀਓ ਖਰਾਬ ਕਰ
ਵੀਡੀਓ ਖਰਾਬ ਕਰਦੀ ਹੈ।
ਉਹ ਤੇਰਾ ਭਲਾ ਹੋਵੇ।
ਹਾਂ, ਆਦਤਾਂ ਮਾੜੀਆਂ ਛੱਡ ਦੋ।
ਜੈ ਗਾ ਹਲਵਾਈ ਸਾਹਿਬ ਧਨੀਆ ਕੱਟ ਲਗੇ ਨੇ। ਜੈ ਕਾਰ ਹੋ ਗਈ ਹੈ।
ਆਦਤਾਂ ਮਾੜੀਆਂ ਛੱਡ ਦੋ, ਨਹੀਂ ਚੰਗੀਆਂ ਹੁੰਦੀਆਂ।
ਨਹੀਂ ਮੀਆਂ ਸਾਹਿਬ ਤੁਹਾਡੀ ਜੈ ਕਾਰ, ਮੀਆਂ ਸਾਹਿਬ ਜੈ ਕਾਰ, ਤਾਬੇਦਾਰ ਜੈ ਕਾਰ।
ਸਲਾਮ ਕਰਦੇ ਆ।
ਔਰ ਸਰੀਨ ਜੀ ਦੇ ਬੇਟੇ ਜੀ ਆ ਗਏ ਨੇ, ਵੱਡੇ ਬੇਟੇ ਜੀ ਆ ਗਏ ਨੇ।
ਇੱਧਰ ਨੂੰ ਤੱਕ, ਇੱਧਰ
ਬੇਟਾ ਜੀ ਇੱਧਰ ਰੱਖੋ,
ਜੈ ਜੈਕਾਰ।
ਇੱਧਰ ਇੱਧਰ ਵੇਖਣਾ, ਇੱਧਰ ਦੇਖ।
ਖਿੱਚ ਕੇ ਰੱਖੋ ਕੰਮ ਇਹਦਾ, ਖੋਂਚੇ ਤੇ ਖੋਂਚਾ ਕੰਮ ਚੱਲੇਗਾ।
ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਹੈਪੀ ਬਰਥਡੇ।
ਜੈ ਗਾ, Happy birthday ਹੋਗਾ,
ਖਰਾਬ ਗੁਰੂ ਨਾਨਕ ਦੇਵ ਜੀ।
ਹੈਪੀ ਗੁਰਪੁਰਬ ਜੀ।
ਭਰਾ ਪਿੱਛੇ ਹੋ ਗਏ, ਬੋਲ ਥੋੜਾ ਥੁੱਕਣਾ ਪੈ ਜਾਏ।
ਨਿਸ਼ਾਨ ਹੁੰਦਾ ਪਿਆ।
ਉਹ ਮੀਆਂ ਸਾਹਿਬ ਥੁੱਕ ਨਹੀਂ ਪੈਂਦਾ।
ਆ ਭਾਈ ਵੀਡੀਓ
ਬਾਬਾ ਜੀ ਦੀ ਵੀਡੀਓ ਖਰਾਬ ਕਰ।
ਸੀਨ ਸਾਹਿਬ ਧਨੀਆ ਛਿੜਕਣ ਦੇ ਨੇ। ਲੈ ਕਿਆ ਬਾਤ ਹੈ, ਮੇਨ ਇੰਗਰੀਡੀਐਂਟ ਹੁਣ ਪੈ ਰਹੇ ਨੇ, ਧਨੀਆ ਉੱਤੇ ਛਿੜਕਿਆ ਜਾ ਰਿਹਾ, ਕਾਹਨੂੰ ਗੱਲਾਂ ਹੋ ਰਹੀਆਂ ਨੇ।
ਆ ਫੜੋ ਫੜੋ ਤੁਸੀਂ, ਆ ਫੜੋ।
ਓਕੇ ਰਿਪੋਰਟ ਹੋਈ ਨਹੀਂ ਹੈ। ਜੈ ਕਾਰ, ਜੈ ਕਾਰ, ਜੈ ਕਾਰ ਹੋ ਗਈ।
ਪੀਣੇ ਪੇ ਕੋਲ ਖਲੋ।
ਤੇਰੀ ਗਲਾਸ ਵਾਲੀ ਤੇਰਾ ਧਿਆਨ ਹੈ ਉਹਨਾਂ ਦੇ।
ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਹੋਰ ਬੋਲੇ ਰਹਿ ਗਿਆ।
ਹਾਂ ਪ੍ਰਕਾਸ਼।
ਮੈਂ ਬੋਲਦਾ ਵਾਲਾ।